ਪਿਛਲੇ ਦਿਨੀ ਨਇਆ ਗਾਉਂ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਉਂਦਾ ਹੈ। Punjab and Haryana High Court ਦੇ ਵਿੱਚ ਇੱਕ ਪੀਐਨ ਵਜੋਂ ਤੈਨਾਤ ਦੀ ਮੌਤ ਹੋ ਜਾਂਦੀ ਹੈ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਨੂੰ ਅੰਜਾਮ ਦਿੱਤਾ ਗਿਆ। ਕਿਹੜੇ ਲੋਕ ਹਿਰਾਸਤ 'ਚ ਲਏ ਗਏ ਨੇ, ਕਾਰਨ ਕੀ ਸੀ? ਸਾਡੇ ਨਾਲ ਐਸਪੀਡੀ Mohali ਨੇ। ਮੈਮ, ਕਾਰਨ ਕੀ ਲੱਗਦਾ ਇਹਦੇ ਪਿੱਛੇ, ਕੀ ਗੱਲਬਾਤ ਕੀ ਸਾਹਮਣੇ ਆਈ? ਕੋਈ ਚੋਰੀ ਦਾ ਸੀ ਜਾਂ ਕੋਈ ਹੋਰ ਗੱਲ ਸੀ?
ਇੱਕ ਸਤਾਈ ਦਸੰਬਰ ਅ, ਨੂੰ Mohali ਪੁਲਿਸ ਨੂੰ ਇੱਕ ਲਾਵਾਰਿਸ ਲਾਸ਼ ਮਿਲੀ ਸੀਗੀ, ਅ, ਜਿਹਦਾ ਨਾ ਫੇਸ ਕੁੱਤਿਆਂ ਨੇ ਬਾਈਟ ਕਰਕੇ ਪੂਰਾ ਖਰਾਬ ਕੀਤਾ ਸੀਗਾ ਤੇ ਉਹਦੇ ਉੱਪਰ ਨਾਈਵਸ ਦੇ ਨਾਲ ਵਾਰ ਕੀਤਾ ਹੋਇਆ ਸੀਗਾ, ਤੇ ਉਹਦੀ ਫਿਰ ਸ਼ਨਾਖਤ ਕਰਾਈ ਗਈ ਤੇ ਉਹਦਾ ਨਾਂ ਯਸ਼ ਗੋਬਿੰਦ ਸੁਬੇਦੀ ਨਿਕਲਿਆ, ਜੋ ਜੋ ਕਿ ਅ, ਇੱਕ ਨੇਪਾਲ origin ਦਾ ਬੰਦਾ ਸੀਗਾ ਔਰ ਉਹ ਇੱਕ as peon high court ਦੇ ਵਿੱਚ ਕੰਮ ਕਰਦਾ ਸੀਗਾ। ਤੇ ਉਦੋਂ ਬਾਅਦ ਫਿਰ ਕਿਉਂਕਿ ਇੱਕ ਬਲਾਈਂਡ ਮਰਡਰ ਕੇਸ ਸੀਗਾ ਤੇ ਪੁਲਿਸ ਵੱਲੋਂ ਇਨਵੈਸਟੀਗੇਸ਼ਨ ਇਮੀਡੀਏਟਲੀ ਅਮਲ ਦੇ ਵਿੱਚ ਲਿਆਈ ਗਈ। ਉਦੋਂ ਬਾਅਦ ਫਿਰ ਉਹਨੂੰ ਟਰੇਸ ਕਰਦੇ ਹੋਏ ਹੁਣ ਅ, ਦੋ ਦਿਨ ਪਹਿਲਾਂ ਹੀ ਪੁਲਿਸ ਨੂੰ ਫਿਰ ਵੱਡੀ ਕਾਮਯਾਬੀ ਮਿਲੀ, ਜਿਹਦੇ ਵਿੱਚ ਅ, ਸਾਡੇ ਵੱਲੋਂ ਇੱਕ ਹੋਰ ਅ, ਲੁੱਟ ਖੋਹ ਦੀ ਅ, ਵਾਰਦਾਤ ਨੂੰ ਫੋਲੋ ਕਰਦੇ ਹੋਏ ਪੋਜ਼ਿਟਿਵ ਆਈ ਐਮ ਆਈ ਜਦੋਂ ਆ ਗਿਆ, ਉਹ ਅਕਿਊਜ਼ ਟਰੇਸ ਹੋਏ ਤੇ ਉਹਨਾਂ ਨੇ ਫਿਰ ਆਹ ਵਾਲੇ ਜਿਹੜਾ ਕਿ ਮਰਡਰ ਕੇਸ ਸੀਗਾ, ਉਹਦਾ ਵੀ ਫਿਰ ਉਹਨਾਂ ਨੇ ਐਡਮਿਟ ਕੀਤਾ ਕਿ ਉਹਨਾਂ ਦੇ ਵੱਲੋਂ ਕੀਤਾ ਗਿਆ ਸੀਗਾ। ਅ, ਜੋ ਵਜਾਏ ਮਰਡਰ ਸੀਗਾ, ਉਹ ਲੁੱਟ ਖੋਹ ਦੀ ਨੀਅਤ ਨਾਲ ਹੀ ਅਟੈਕ ਕੀਤਾ ਗਿਆ ਸੀਗਾ। ਤੇ ਅ, ਜੋ ਮਰਡਰ ਕਰਨ ਵਾਲੇ ਅਕਿਊਜ਼ਡ ਹੈ, ਇੱਕ ਦਾ ਨਾਮ ਹਰਿੰਦਰ ਹੈਗਾ, ਜੋ ਸੈਕਟਰ ਗਿਆਰਾਂ ਚੰਡੀਗੜ੍ਹ ਦਾ ਰਹਿਣ ਵਾਲਾ ਹੈ ਤੇ ਅਠਾਰਾਂ ਸਾਲ ਉਹਦੀ ਉਮਰ ਹੈ। ਉਹਦੇ ਨਾਲ ਦੂਜਾ ਇੱਕ ਹੋਰ ਜੋ ਅਕਿਊਜ਼ਡ ਹੈ, ਉਹ ਜੁਵੇਨਾਈਲ ਹੈਗਾ, ਬਿਲੋ ਅਠਾਰਾਂ ਏਜ ਹੈ ਉਹਨਾਂ ਦੀ ਅ, ਉਸ ਦੀ ਏਜ ਹੈਗੀ। ਇਹ ਦੋਨੋਂ ਜੋ ਮੁਲਜ਼ਮ ਹੈ, ਇਹ ਬਾਈਕ ਤੇ ਆ ਰਹੇ ਸੀਗੇ। ਇਹਨਾਂ ਨੇ ਅ, ਜਿਹੜਾ ਕਿ ਡਿਸੀਜ਼ਡ ਉਹਨੂੰ ਆ, ਉਹ ਪੈਦਲ ਹੀ ਆ ਰਿਹਾ ਸੀਗਾ ਤਾਂ ਉਹਨੂੰ ਤੁਰਦੇ ਆਂਦੇ ਦੇਖਿਆ ਤੇ ਦੇ ਥਾਟ ਕਿ ਉਹ ਉਹਦੇ ਕੋਲੋਂ ਕੁਝ ਖੋਹ ਕਰ ਸਕਦੇ, ਤੇ ਜਦੋਂ ਉਹਨਾਂ ਨੇ ਉਹਨੂੰ ਅ, ਖੋਹ ਕਰਨ ਦੇ ਨੀਅਤ ਨਾਲ ਧੱਕਾ ਵਗੈਰਾ ਮਾਰਿਆ ਤੇ ਉਹਨੇ ਵੀ ਥੋੜ੍ਹਾ ਜਿਹਾ ਰੈਜ਼ਿਸਟ ਕੀਤਾ, ਤਾਂ ਰੈਜ਼ਿਸਟੈਂਸ ਦੇ ਵਿੱਚ ਹੀ ਇਹਨਾਂ ਨੇ ਉਹਦੇ ਉੱਪਰ ਅ, ਚਾਕੂ ਰਾਹੀਂ ਅਟੈਕ ਕੀਤਾ ਤੇ ਉਹਨੂੰ ਸਿੱਟ ਕੇ ਚਲੇ ਗਏ। ਤੇ ਉਦੋਂ ਬਾਅਦ ਇਹਨਾਂ ਨੇ ਇੱਕ ਹੋਰ ਪਰਸਨ, ਜੇ ਉਹ ਵੀ ਨੇਪਾਲ origin ਦਾ ਹੈਗਾ, ਉਹਦਾ ਨਾਂ ਹੇ ਨੇਮਰਾਜ ਨੇਮਰਾਜ ਹੈ, ਉਹਦੇ ਕੋਲੋਂ ਇਹਨਾਂ ਨੇ ਇੱਕ ਹੋਰ ਮੋਬਾਈਲ ਫੋਨ ਦੀ ਖੋਹ ਕਰੀ ਤੇ ਉੱਥੋਂ ਫਿਰ ਭੱਜ ਗਏ। ਉਹੀ ਮੋਬਾਈਲ ਫੋਨ ਨੂੰ ਟਰੇਸ ਕਰਦੇ ਹੋਏ ਉਹਨਾਂ ਦੀ ਫਾਈਨਲ ਟਰੇਸਿੰਗ ਹੋਈ ਤੇ ਉਹਨਾਂ ਨੂੰ ਇਨ ਦੋਨਾਂ ਨੂੰ ਫੜਾ ਗਿਆ ਹੈਗਾ।
ਇਹਦੇ ਬਾਅਦ ਜਿਵੇਂ ਅ, ਮੈਂ ਪਹਿਲਾਂ ਵੀ ਇੱਕ ਸਵਾਲ ਕੀਤਾ ਸੀ ਵੀ ਅੱਜ ਕੱਲ੍ਹ ਜ਼ਿਆਦਾਤਰ ਕੇਸ ਆ ਰਹੇ, ਫਿਰ ਚਾਹੇ ਪੰਜਾਬ, Mohali ਜਾਂ ਚੰਡੀਗੜ੍ਹ ਹੋਵੇ, ਅ, ਜ਼ਿਆਦਾਤਰ ਜੁਵੀਨਾਈਲ ਜਾਂ ਫਿਰ ਅਠਾਰਾਂ ਤੋਂ ਬਾਈ ਸਾਲ ਤੱਕ ਦੇ ਨੌਜਵਾਨ ਨੇ ਜਿਹੜੇ ਕਤਲ ਨੂੰ ਵੀ ਅੰਜਾਮ ਦਿੰਦੇ ਆ, ਚੋਰੀ ਨੂੰ ਅੰਜਾਮ ਦਿੰਦੇ ਆ। ਸੋ ਉਹ ਸਾਰੇ ਪਿੱਛੇ ਕੀ ਰੀਜ਼ਨ ਸਾਹਮਣੇ ਆ ਰਿਹਾ, ਕੀ ਕਾਰਨ ਹੈ ਜਿਹੜਾ ਇਹ ਚੀਜ਼ ਵੱਧ ਰਹੀ ਹੈ?
ਅ, ਅ, ਜੋ ਛੋਟੀ ਏਜ ਹੁੰਦੀ, ਇੱਕ ਤਾਂ ਬ੍ਰੇਨ ਉਹਨਾਂ ਡਿਵੈਲਪ ਨਹੀਂ ਹੁੰਦਾ ਤੇ they are very easily manipulated, ਤੇ ਉਹ ਅ, ਸਕੂਲ ਡਰੋਪ ਆਊਟਸ ਵੀ ਹੈ, ਕੰਮ ਕਰ ਨਹੀਂ ਸਕਦੇ ਹੈ ਤੇ EMPLOYED ਹੈ ਨਹੀਂ, ਤੇ ਉਹਨਾਂ ਨੂੰ ਕੁਇਕ ਮਨੀ ਵਾਲਾ ਜੋ ਇੱਕ ਕ੍ਰਾਈਮ ਦਾ ਜ਼ਰੀਆ ਦਿਸਦਾ ਹੈਗਾ, I think ਉਹ ਕਾਫੀ ਉਹਨਾਂ ਨੂੰ ਅਟਰੈਕਟ ਵੀ ਕਰਦਾ ਹੈ ਤੇ ਉਹਨਾਂ ਨੂੰ ਲੱਗਦਾ ਬਿਨਾਂ ਮਿਹਨਤ ਕੇ ਹੋ ਸਕਦਾ ਹੈ। ਦੂਜਾ, ਕਿਉਂਕਿ ਬਹੁਤ ਜ਼ਿਆਦਾ ਸੋਚ ਨਹੀਂ ਸਕਦੇ, ਬ੍ਰੇਨ ਪੂਰਾ ਡਿਵੈਲਪ ਨਹੀਂ ਹੈ, ਤਾਂ ਉਹ ਦੋਨੋਂ ਰੀਜ਼ਨ ਹੋ ਸਕਦੇ। But having said that, police ਆਪਣੇ ਵੱਲੋਂ ਟਰਾਈ ਕਰਦੀ ਹੈ ਕਿ ਜਿੰਨੇ ਵੀ ਸਪੈਸ਼ਲੀ ਸਾਈਬਰ ਕ੍ਰਾਈਮ ਹੋ ਗਏ, ਹੋਰ ਕ੍ਰਾਈਮ ਹੋ ਗਏ, ਜਿਨ੍ਹਾਂ ਨੂੰ ਅਸੀਂ ਔਰ ਨੌਲੇਜ ਸਪਰੈਡ ਕਰਕੇ ਪ੍ਰੀਵੈਂਟ ਕਰਾ ਸਕਦੇ, ਤਾਂ ਪੁਲਿਸ ਇੱਦਾਂ ਦੇ ਸੈਮੀਨਾਰਸ ਵਗੈਰਾ ਵੀ ਲੈਂਦੀ ਸਕੂਲਸ ਵਗੈਰਾ ਜਾ ਕੇ ਔਰ ਬੱਚਿਆਂ ਦੇ ਨਾਲ। ਇੱਕ ਜੋ ਸਾਡਾ ਕਮਿਊਨਿਟੀ ਪੁਲਿਸਿੰਗ ਵਾਲਾ ਇੱਕ ਪਾਰਟ ਹੁੰਦਾ ਹੈ, ਤੋ ਅਸੀਂ ਸਕੂਲਸ ਜਾਂ ਕਾਲਜਿਸ ਕੇ ਥਰੂ ਉਹ ਵੀ ਕਰਦੇ, ਸੋ that ਅਸੀਂ ਇੱਦਾਂ ਦੇ ਮਤਲਬ ਬੱਚਿਆਂ ਨੂੰ ਥੋੜ੍ਹਾ ਜਿਹਾ ਕ੍ਰਾਈਮ ਵੱਲ ਨਾ ਜਾ ਕੇ ਦੂਜੇ ਪੋਜ਼ੀਟਿਵ ਵੱਲ ਜਾਏ, ਐਜੂਕੇਸ਼ਨ ਹੋ ਗਿਆ ਜਾਂ ਸਪੋਰਟਸ ਹੋ ਗਏ, ਇੱਦਾਂ ਦੀ ਚੀਜ਼ੇਂ ਉਹ ਕਰਨ। ਅਤੇ ਤੁਹਾਡੇ ਮੀਡੀਅਮ ਰਾਹੀਂ ਵੀ ਮੈਂ ਆਹੀ ਕਹਿਣਾ ਚਾਹੂੰਗੀ ਕਿ ਜੋ ਪੇਰੈਂਟਸ ਹੈ ਉਹ ਆਪਣੇ ਬੱਚਿਆਂ ਵੱਲ ਧਿਆਨ ਰੱਖਣ। ਅਗਰ ਉਹਨਾਂ ਨੂੰ ਲੱਗਦਾ ਹੈਗਾ ਕਿ ਉਹਨਾਂ ਦਾ ਬੱਚਾ ਡਰੱਗਸ ਹੋ ਗਿਆ ਜਾਂ ਕੋਈ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਇਨਵੋਲਵ ਹੋ ਸਕਦਾ, ਤੇ ਉਹ ਥੋੜ੍ਹਾ ਜਿਹਾ ਮਤਲਬ ਅਗਰ ਐਕਟਿਵ ਹੋਣਗੇ ਤਾਂ ਆਮ ਸ਼ੋਰ ਕਿ ਐਜ਼ ਅ ਸੁਸਾਇਟੀ ਅਸੀਂ ਆਹ ਵਾਲੀ ਚੀਜ਼ ਜਿਹੜੀ ਤੁਸੀਂ ਪੁੱਛ ਰਹੇ ਹੋ, ਉਸ ਚੀਜ਼ ਨੂੰ ਅਸੀਂ ਨਕੇਲ ਪਾ ਪਾਏਂਗੇ।
ਮੇਰਾ ਆਖਰੀ ਸਵਾਲ ਹੈ, ਜਿਹੜੀ ਹੁਣ ਜਾਂਚ ਕਰ ਰਹੇ ਉਹਦੇ ਵਿੱਚ ਇਹ ਹੈ ਵੀ ਕੋਈ ਨਸ਼ਾ ਤਾਂ ਨਹੀਂ ਕੀਤਾ ਹੋਇਆ ਸੀਗਾ? ਜਿਵੇਂ ਦੱਸਿਆ ਵੀ ਬੜੀ ਬੇਰਹਿਮੀ ਦੇ ਨਾਲ ਕਤਲ ਹੋਇਆ।
ਹਜੇ ਤੱਕ ਨਹੀਂ, ਲੇਕਿਨ ਕਿਉਂਕਿ ਜਿਹੜਾ ਜਿਹਨੇ ਜ਼ਿਆਦਾ ਬਰੂਟਲੀ ਅਟੈਕ ਕੀਤਾ ਸੀਗਾ ਉਹ ਜੁਵੇਨਾਈਲ ਹੈ, ਤੇ ਉਹ ਹੋ ਸਕਦਾ ਕਿ in the heat of moment ਉਹਨਾਂ ਨੇ, ਕਿਉਂਕਿ ਉਹ ਜਦੋਂ ਖੋਹ ਨਹੀਂ ਕਰ ਪਾਏ ਤੇ ਉਹਨਾਂ ਨੇ ਉਹਨਾਂ ਦੇ ਕੋਲ ਜੋ ਚਾਕੂ ਸੀਗਾ ਉਹਦੇ ਨਾਲ ਫਿਰ ਵਾਰ ਕੀਤਾ ਤੇ ਉਹ ਸਿੱਟ ਕੇ ਚਲੇ ਗਏ। ਤੋ ਨਸ਼ੇ ਵਾਲਾ ਹਜੇ ਤੱਕ ਕੁਛ ਨਹੀਂ ਆਇਆ ਕਿਉਂਕਿ ਏਜ ਹੀ ਬਹੁਤ ਛੋਟੀ ਹੈ। ਬਾਕੀ ਅਗਰ ਕੁਛ ਆਂਦਾ ਹੈ ਤਾਂ ਉਹਦਾ ਵੀ ਫਿਰ ਅਸੀਂ ਕਰੈਕਟਿਵ ਸਟੈਪਸ ਲੈਂਗੇ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਹ ਜਿਹੜਾ ਪੀਐਨ ਦੀ ਮੌਤ ਹੁੰਦੀ ਹੈ ਤਾਂ ਉਸ ਤੋਂ ਬਾਅਦ ਹੁਣ ਕੇਸ ਨੂੰ ਸੋਰਟ ਆਊਟ ਕਰ ਲਿਆ ਗਿਆ, ਦੋ ਕੇਸ ਹੋਰ ਨਾਲ ਸੋਰਟ ਆਊਟ ਹੋਏ, ਤਾਂ ਅਗਲੀ ਤਸਵੀਰ ਕੀ ਨਿਕਲ ਕੇ ਆਉਂਦੀ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਸ਼ੇਰ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC News, Mohali.